ਗੁਰਜੀਤ ਕਾਰਸਾਹ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਨਹੀਂ ਪਤਾ ਲੱਗਿਆ ਬੱਚਿਆਂ ਨੇ ਦੱਸਿਆ ਕਿ ਕੋਈ ਬੀਬੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਕਾੜਮਾਂ ਦੇ ਵਿੱਚ ਯੋਗਾ ਕਰ ਰਹੀ ਹੈ ਯੋਗਾ ਡੇ ਨੂੰ ਸ਼ੋਅ ਕਰਨ ਵਾਸਤੇ ਮੈਂ ਯੋਗਾ ਡੇ ਇੱਥੇ ਮੈਂ ਯੋਗ ਕਰ ਰਹੀ ਹਾਂ ਯੋਗ ਬਹੁਤ ਚੰਗੀ ਚੰਗੀ ਗੱਲ ਹੈ ਸਰੀਰ ਨੂੰ ਤੰਦਰੁਸਤ ਰੱਖਦਾ ਔਰ ਹਰ ਇੱਕ ਗੱਲ ਦੇ ਹਰ ਇੱਕ ਕੰਮ ਦੀ ਕੋਈ ਵੱਖਰੀ ਇੱਕ ਜਗ੍ਹਾ ਹੁੰਦੀ ਹੈ ਆਪਣੇ ਸਚਖੰਡ ਸ੍ਰੀ ਰਾਮੰਦਰ ਸਾਹਿਬ ਦੇ ਅੰਦਰ ਸਿਰਫ ਕਥਾ ਹੁੰਦੀ ਹੈ ਕੀਰਤਨ ਹੁੰਦਾ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਈਏ ਉੱਥੇ ਤੁਹਾਨੂੰ ਟਾਟੀ ਰਾਂਗੇ ਵੀ ਸੁਣਨ ਨੂੰ ਮਿਲੇਗਾ ਕੀਰਤਨ ਵੀ ਮਿਲੇਗਾ ਉੱਥੇ ਕਰ ਸਾ ਪਰ ਦਰਬਾਰ ਸਾਹਿਬ ਦੀ ਇੱਕ ਵੱਖਰੀ ਮਰਜ਼ਾਦਾ ਉੱਥੇ ਹਰ ਵੇਲੇ ਕੀਰਤਨ ਹੁੰਦਾ ਰਹਿੰਦਾ ਸੋ ਹਰ ਥਾਂ ਦੀ ਆਪਣੀ ਆਪਣੀ ਐਮਿਅਤ ਹੈ ਯੂਗਾ ਕਰਨਾ ਮਾੜੀ ਗੱਲ ਨਹੀਂ ਹੈ ਚੰਗੀ ਗੱਲ ਹੈ ਐਕਸਰਸਾਈਜ਼ ਮੈਨੂੰ ਦੀ 35 ਸਾਲ ਹੋ ਗਈ ਯੋਗਾ ਕਰਦੇ ਨੂੰ ਪਰ ਇਹ ਤੁਲਾ ਕਿ ਮੈਂ ਹੁਣ ਜੇ ਗੁਰਦੁਆਰਿਆਂ ਚ ਰਹਿਣਾ ਤਾਂ ਮੈਂ ਗੁਰਦੁਆਰੇ ਵਿੱਚ ਜਾ ਕੇ ਮੈਂ ਰੱਤਾਂ ਤਾਂ ਨੂੰ ਤੇ ਸਿਰ ਖਾਣ ਨੂੰ ਕਰਕੇ ਤੇ ਮੈਂ ਕਹਾਂ ਜੀ ਮੈਂ ਯੋਗਾ ਕਰਦਾ ਮੈਂ ਸ਼ੋਅ ਕਰਾਂ ਇਸ ਗੱਲ ਦੀ ਗਲਤ ਗੱਲ ਹੈ ਗਲਤ ਗਲਤ ਹੈ ਉਸ ਬੀਬੀ ਨੂੰ ਇਸ ਗੱਲ ਦੀ ਸੋਝੀ ਹੋਣੀ ਚਾਹੀਦੀ ਹੈ ਔਰ ਮੈਂ ਪ੍ਰਬੰਧਕ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਸੇਵਾਦਾਰਾਂ ਨੂੰ ਚੁੱਕਨੇ ਰਹੋ ਇਹੋ ਜਿਹਾ ਜੇ ਕੋਈ ਕੋਈ ਸ਼ਰਾਰਤੀ ਅੰਸਰ ਹੁੰਦਾ ਉਹਨੂੰ ਫੜ ਕੇ ਬਾਹੋਂ ਬਾਹਰ ਕੱਢੋ ਕੋਈ ਨਹੀਂ ਤੁਹਾਨੂੰ ਕੁਝ ਕਹਿੰਦਾ ਥੋੜਾ ਬੋਤਾ ਪਾਨੂੰ ਸ਼ਕਤੀ ਤੋਂ ਕੰਮ ਲੈਣਾ ਪੈਗਾ ਨਹੀਂ ਤਾਂ ਕੱਲ ਨੂੰ ਪਰਵਾਹ ਨਾਖਣਗੇ ਜੀ ਅਸੀਂ ਤੇ ਪ੍ਰਕਰਮਾਂ ਵਿੱਚ ਆਣ ਕੇ ਘੁਲ ਕੇ ਤੇ ਅਸੀਂ ਸ਼ੋਅ ਕਰਨਾ ਵੀ ਘੋਲ ਵੀ ਇੱਕ ਚੀਜ਼ ਹੈ ਗੁਰੂ ਸਾਹਿਬਾਨ ਕੁਸ਼ਤੀਆਂ ਕਰਾਉਂਦੇ ਰਹੇ ਪਰ ਉਹਨਾਂ ਵਾਸਤੇ ਜਗ੍ਹਾ ਵੱਖਰੀ ਬਣਦੀ ਸੀ ਕਿ ਅਖਾੜੇ ਬਣਦੇ ਸੀ ਸੋ ਇਸ ਕਰਕੇ ਮੈਂ ਕਿ ਕੀਰਤਨੀ ਹੁੰਦੇ ਨਾਲ ਤੇ ਉਸ ਬੀਬੀ ਨੂੰ ਵੀ ਸੂਚਿਤ ਕਰਦਾ ਹਾਂ ਔਰ ਸੇਵਾਦਾਰਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਤੋਂ ਧਿਆਨ ਰੱਖਣ ਜਿੱਥੇ ਸ਼ਕਤੀ ਵਧੇ ਤੇ ਸ਼ਕਤੀ ਵਧਦੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੈਕੁਜੀਤ ਕਖਾਰ ਸਾਹਿਬ ਵੈਕੁਜੀਤ ਕੀ ਪਤੇ ਮੈਨੂੰ ਨਹੀਂ ਪਤਾ ਲੱਗਿਆ ਬੱਚਿਆਂ ਨੇ ਦੱਸਿਆ ਕਿ ਕੋਈ ਬੀਬੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਕਾੜਮਾਂ ਦੇ ਵਿੱਚ ਯੋਗਾ ਕਰ ਰਹੀ ਹੈ ਯੋਗਾ ਡੇ ਨੂੰ ਸ਼ੋਅ ਕਰਨ ਵਾਸਤੇ ਮੈਂ ਯੋਗਾ ਡੇ ਇੱਥੇ ਮੈਂ ਯੋਗ ਕਰ ਰਹੀ ਹਾਂ ਯੋਗ ਬਹੁਤ ਚੰਗੀ ਚੰਗੀ ਗੱਲ ਹੈ ਸਰੀਰ ਨੂੰ ਤੰਦਰੁਸਤ ਰੱਖਦਾ ਔਰ ਹਰ ਇੱਕ ਗੱਲ ਦੇ ਹਰ ਇੱਕ ਕੰਮ ਦੀ ਕੋਈ ਵੱਖਰੀ ਇੱਕ ਜਗ੍ਹਾ ਹੁੰਦੀ ਹੈ ਬੇਟੀ ਸਚਖੰਡ ਸ੍ਰੀ ਰਾਮੰਦਰ ਸਾਹਿਬ ਦੇ ਅੰਦਰ ਸਿਰਫ ਕਥਾ ਹੁੰਦੀ ਹੈ ਕੀਰਤਨ ਹੁੰਦਾ ਹੈ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਈਏ ਉੱਥੇ ਤੁਹਾਨੂੰ ਢਾਡੀ ਰੰਗ ਵੀ ਸੁਣਨ ਨੂੰ ਮਿਲੇਗਾ ਕੀਰਤਨ ਵੀ ਮਿਲੇਗਾ ਉੱਥੇ ਕਰ ਸਕਦੇ ਹਾਂ ਪਰ ਦਰਬਾਰ ਸਾਹਿਬ ਦੀ ਇੱਕ ਵੱਖਰੀ ਮਰਜ਼ਾਦਾ ਉੱਥੇ ਹਰ ਵੇਲੇ ਕੀਰਤਨ ਹੁੰਦਾ ਰਹਿੰਦਾ ਹੈ ਸੋ ਹਰ ਥਾਂ ਦੀ ਆਪਣੀ ਆਪਣੀ ਐਮਿਅਤ ਹੈ ਯੋਗਾ ਕਰਨਾ ਮਾੜੀ ਗੱਲ ਨਹੀਂ ਹੈ ਚੰਗੀ ਗੱਲ ਹੈ ਐਕਸਰਸਾਈਜ਼ ਮੈਨੂੰ 30-35 ਸਾਲ ਹੋ ਗਏ ਯੋਗਾ ਕਰਦੇ ਨੂੰ ਅਰੇ ਤੁਲਾ ਕਿ ਮੈਂ ਹੁਣ ਜੇ ਗੁਰਦੁਆਰਿਆਂ ਚ ਰਹਿਣਾ ਤੇ ਮੈਂ ਗੁਰਦੁਆਰੇ ਵਿੱਚ ਜਾ ਕੇ ਮੈਂ ਰੱਤਾਂ ਤਾਂ ਨੂੰ ਤੇ ਸਿਰ ਖਾਣ ਨੂੰ ਕਰਕੇ ਤੇ ਮੈਂ ਕਹਾਂ ਜੀ ਮੈਂ ਯੋਗਾ ਕਰਦਾ ਮੈਂ ਸ਼ੂ ਕਰਾਂ ਇਸ ਗੱਲ ਦਾ ਗਲਤ ਗੱਲ ਹੈ ਗਲਤ ਗਲਤ ਹੈ ਉਸ ਬੀਬੀ ਨੂੰ ਇਸ ਗੱਲ ਦੀ ਸੋਝੀ ਹੋਣੀ ਚਾਹੀਦੀ ਹੈ ਔਰ ਮੈਂ ਪ੍ਰਬੰਧਕ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਸੇਵਾਦਾਰਾਂ ਨੂੰ ਚੁੱਕਨੇ ਰਹੋ ਇਹੋ ਜਿਹਾ ਜੇ ਕੋਈ ਕੋਈ ਸ਼ਰਾਰਤੀ ਅੰਸਰ ਹੁੰਦਾ ਉਹਨੂੰ ਫੜ ਕੇ ਬਾਹੋਂ ਬਾਹਰ ਕੱਢੋ ਕੋਈ ਨਹੀਂ ਤੁਹਾਨੂੰ ਕੁਝ ਕਹਿੰਦਾ ਥੋੜਾ ਬਹੁਤਾ ਤੁਹਾਨੂੰ ਸਖਤੀ ਤੋਂ ਕੰਮ ਲੈਣਾ ਪੈਗਾ ਨਹੀਂ ਤਾਂ ਕੱਲ ਨੂੰ ਪਰਵਾਨ ਆਖਣਗੇ ਜੀ ਅਸੀਂ ਤੇ ਪ੍ਰਕਰਮਾਂ ਵਿੱਚ ਆਣ ਕੇ ਘੁਲ ਕੇ ਤੇ ਅਸੀਂ ਸ਼ੋਅ ਕਰਨਾ ਵੀ ਘੋਲ ਵੀ ਇੱਕ ਚੀਜ਼ ਹੈ ਗੁਰੂ ਸਾਹਿਬਾਨ ਕੁਸ਼ਤੀਆਂ ਕਰਾਉਂਦੇ ਰਹੇ ਪਰ ਉਹਨਾਂ ਵਾਸਤੇ ਜਗ੍ਹਾ ਵੱਖਰੀ ਬਣਦੀ ਸੀ ਅਖਾੜੇ ਬਣਦੇ ਸੀ ਸੋ ਇਸ ਕਰਕੇ ਮੈਂ ਕਿ ਕੀਰਤਨੀ ਹੁੰਦੇ ਨਾਲ ਤੇ ਉਸ ਬੀਬੀ ਨੂੰ ਵੀ ਸੂਚਿਤ ਕਰਦਾ ਹਾਂ ਸੇਵਾਦਾਰਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਤੋਂ ਧਿਆਨ ਰੱਖਣ ਜਿੱਥੇ ਸ਼ਕਤੀ ਵਧ ਰੋੜ ਤੇ ਸ਼ਕਤੀ ਵਧਦੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ